ਇੱਥੇ ਇਲਾਜ ਵਪਾਰ ਬਣ ਚੁੱਕਾ ਹੈ, ਇੱਥੇ ਮੈਡੀਕਲ ਅੱਤਵਾਦ ਚੱਲ ਰਿਹਾ ਹੈ, ਇੱਥੇ ਪੈਸਾ ਬਟੋਰਨ ਦੀ ਖਾਤਰ ਆ ਜਿਹੜੇ ਵੱਡੇ ਵੱਡੇ ਪ੍ਰਾਈਵੇਟ ਹਸਪਤਾਲ ਨੇ, ਇਹ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਹਸਪਤਾਲ ਨੇ, ਇਹ ਲੋਕਾਂ ਦੇ ਮਰੀਜ਼ਾਂ ਨੂੰ ਮਰਿਆ ਪਿਆ ਨੂੰ ਵੀ ਕਿੰਨੇ ਕਿੰਨੇ ਦਿਨ ਬੈੱਡ ਤੇ ਪਾਈ ਰੱਖਦੇ ਨੇ, ਵੈਂਟੀਲੇਟਰਾਂ ਤੇ ਲਾਈ ਰੱਖਦੇ ਨੇ ਤੇ ਫਿਰ ਲੱਖਾਂ ਕਰੋੜਾਂ ਦੇ ਬਿੱਲ ਬਣਾ ਕੇ ਨਾਲੇ ਅਗਲੇ ਦੇ ਹੱਥ ਫੜਾ ਦਿੰਦੇ ਨੇ, ਨਾਲੇ ਕਿੰਨੇ ਦਿਨ ਦਾ ਮਰਿਆ ਪਿਆ ਵਿਅਕਤੀ ਅਗਲਿਆਂ ਦੇ ਹੱਥ ਫੜਾ ਦਿੰਦੇ ਨੇ। ਇਹ ਗੱਲਾਂ ਕਹਿ ਰਿਹਾ ਐਨਜੀਓ ਵਾਲਾ ਸਤੀਸ਼, ਵੱਡੇ ਖੁਲਾਸੇ ਕਰ ਰਿਹਾ, ਕਿਉਂਕਿ ਲੋਕਾਂ ਦਾ ਮਹਿਬੂਬ ਗਾਇਕ ਰਾਜਵੀਰ ਜਵੰਦਾ ਇਸ ਦੁਨੀਆ 'ਚ ਨਹੀਂ ਰਿਹਾ। ਲਗਭਗ ਬਾਰਾਂ ਦਿਨ ਤੋਂ ਇੱਕ ਵੱਡੇ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਨੂੰ ਦਾਖਲ ਰੱਖਿਆ ਗਿਆ ਤੇ ਉਸ ਤੋਂ ਬਾਅਦ ਅੱਜ ਕਹਿ ਦਿੱਤਾ ਵੀ ਇਹਦਾ ਤਾਂ ਕਈ ਦਿਨਾਂ ਦਾ ਬ੍ਰੇਨ ਬ੍ਰੇਨ ਡੈੱਡ ਸੀਗਾ ਤੇ ਇਸ ਕਰਕੇ ਇਹਦੇ ਸਾਰੇ ਅੰਗ ਕੰਮ ਕਰਨੋਂ ਜਵਾਬ ਦੇ ਗਏ ਨੇ ਤੇ ਹੁਣ ਅਸੀਂ ਇਹਨੂੰ ਮ੍ਰਿਤਕ ਐਲਾਨ ਕਰਦੇ ਹਾਂ। ਪਰ ਬਹੁਤ ਵੱਡੇ ਸਵਾਲ ਰਾਜਵੀਰ ਜਵੰਦਾ ਵਾਲੇ ਕੇਸ ਦੇ ਵਿੱਚ ਵੀ ਖੜੇ ਹੋਏ ਨੇ। ਸਤੀਸ਼ ਐਨਜੀਓ ਵਾਲੇ ਨੇ ਕਿਹਾ, ਉਹ ਕਹਿੰਦਾ ਕਿ ਪਹਿਲੇ ਦਿਨ ਹੀ ਇਸ ਹਸਪਤਾਲ ਦੇ ਡਾਕਟਰਾਂ ਨੇ ਇੱਕ ਵਾਰ ਕਹਿਤਾ ਸੀ ਕਿ ਬ੍ਰੇਨ ਡੈੱਡ ਹੋ ਚੁੱਕਾ ਹੈ ਤੇ ਉਹ ਕਹਿੰਦਾ ਹੈ ਕਿ ਜਦੋਂ ਕਿਸੇ ਵਿਅਕਤੀ ਦਾ ਬ੍ਰੇਨ ਯਾਨੀ ਦਿਮਾਗ ਹੀ ਡੈੱਡ ਹੋ ਜੇ, ਮਤਲਬ ਮਰ ਜਾਏ, ਤਾਂ ਉਸ ਤੋਂ ਬਾਅਦ ਬੰਦਾ ਜਿੰਦਾ ਰਹਿ ਹੀ ਨਹੀਂ ਸਕਦਾ। ਦਿਮਾਗ ਨੇ ਹੀ ਸਾਰਾ ਬਾਡੀ, ਸਾਰਾ ਸਰੀਰ ਚਲਾਉਣਾ ਹੈ। ਉਹ ਕਹਿੰਦਾ ਇੱਕ ਆਰਜੀ ਤੌਰ ਤੇ ਬੇਹੋਸ਼ੀ ਹੁੰਦੀ ਹੈ, ਇੱਕ ਜਦੋਂ ਦਿਮਾਗ ਨੂੰ ਸੋਜ ਹੋ ਜੇ ਉਦੋਂ ਵਿਅਕਤੀ ਕੋਮਾ 'ਚ ਜਾ ਸਕਦਾ ਜਿਹੜਾ ਠੀਕ ਹੋ ਸਕਦਾ ਹੈ। ਇੱਕ ਜਦੋਂ ਸਪਾਈਨਲ ਕੋਰਡ, ਸਰਵਾਈਕਲ ਕੋਰਡ ਟੁੱਟਣ ਤੋਂ ਬਾਅਦ ਵਿਅਕਤੀ ਦਾ ਕਨੈਕਸ਼ਨ ਹੀ ਦਿਮਾਗ ਨਾਲੋਂ ਕੱਟਿਆ ਜਾਏ ਤਾਂ ਫਿਰ ਉਹ ਜਿੰਦਾ ਨਹੀਂ ਹੋ ਸਕਦਾ। ਤੇ ਸਤੀਸ਼ ਐਨਜੀਓ ਵਾਲੇ ਨੇ ਸਾਫ਼ ਕਿਹਾ ਕਿ ਇੱਥੇ ਧੋਖੇਬਾਜ਼ੀ ਚੱਲਦੀ ਆ, ਇੱਥੇ ਪੈਸਾ ਕਮਾਉਣ ਦੇ ਲਈ ਇਹ ਜਿਹੜੇ ਵੱਡੇ ਵੱਡੇ ਕਾਰਪੋਰੇਟ ਹਸਪਤਾਲ ਨੇ ਇਹ ਪੈਸਾ ਠੱਗਣ ਦੇ ਲਈ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਇਹ ਸਾਜ਼ਿਸ਼ਾਂ ਕਰਦੇ ਨੇ। ਔਰ ਉਹ ਕਹਿੰਦਾ ਕਿ ਵੈਂਟੀਲੇਟਰ ਕੋਈ ਇਲਾਜ ਨਹੀਂ ਹੈ। ਸਤੀਸ਼ ਕਹਿ ਰਿਹਾ ਕਿ ਵੈਂਟੀਲੇਟਰ ਦੇ ਉੱਪਰ ਪਾ ਕੇ ਜਿਹੜਾ ਬੰਦਾ ਦਾ ਬ੍ਰੇਨ ਡੈੱਡ ਹੋ ਗਿਆ ਉਹਨੂੰ ਨਹੀਂ ਬਚਾਇਆ ਜਾ ਸਕਦਾ। ਹੁਣ ਯਾਦ ਕਰੋ, ਪਹਿਲੇ ਦਿਨ ਜਦੋਂ ਰਾਜਵੀਰ ਜਵੰਦਾ ਬਾਰੇ ਖਬਰਾਂ ਆਈਆਂ ਸੀ, ਲਗਭਗ ਸਾਰੇ ਮੀਡੀਆ 'ਚ ਆਹੀ ਖਬਰਾਂ ਆਈਆਂ ਸੀ ਨਾ ਵੀ ਡਾਕਟਰ ਕਹਿੰਦੇ ਨੇ ਬ੍ਰੇਨ ਡੈੱਡ ਹੋ ਚੁੱਕਾ ਹੈ। ਉਸ ਤੋਂ ਬਾਅਦ ਇਹ ਖਬਰਾਂ ਬੰਦ ਹੋ ਗਈਆਂ ਤੇ ਫਿਰ ਇਹ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਉਹ ਰਿਕਵਰ ਕਰ ਰਿਹਾ ਹੈ, ਉਹ ਠੀਕ ਹੋ ਰਿਹਾ ਹੈ। ਪਰ ਡਾਕਟਰਾਂ ਦੇ ਮੈਡੀਕਲ ਬੁਲਟਨ ਦੇ ਵਿੱਚ ਇਹ ਗੱਲ ਕਦੇ ਵੀ ਨਹੀਂ ਸੀ ਆਈ। ਫਿਰ ਸਤੀਸ਼ ਐਨਜੀਓ ਵਾਲਾ ਪੁੱਛਦਾ ਕਿ ਇੰਨੇ ਦਿਨ ਹਸਪਤਾਲ 'ਚ ਕਿਉਂ ਪਾਈ ਰੱਖਿਆ? ਹੁਣ ਮਿੱਤਰੋ ਸਵਾਲ ਵੱਡੇ ਨੇ। ਪਹਿਲੀ ਤਾਂ ਗੱਲ ਤੁਸੀਂ ਦੇਖੋ ਕਿ ਇੱਥੇ ਇਲਾਜ ਦੋ ਤਰ੍ਹਾਂ ਦਾ ਹੈ, ਇੱਕ ਦੇਸ਼ ਦੀ ਆਮ ਅੱਸੀ ਨੱਬੇ ਫੀਸਦੀ ਆਮ ਜਨਤਾ ਦੇ ਲਈ ਤੇ ਇੱਕ ਵੱਡੇ ਅਮੀਰਾਂ ਤੇ ਮੰਤਰੀਆਂ ਤੇ ਅਫਸਰਾਂ ਦੇ ਲਈ। ਤੁਸੀਂ ਦੇਖੋ ਹਰ ਪਾਰਟੀ ਦੀ ਸਰਕਾਰ ਪੰਜਾਬ 'ਚ ਰਹੀ, ਅਕਾਲੀ ਦਲ ਦੀ, ਕਾਂਗਰਸ ਦੀ, ਬੀਜੇਪੀ ਦੀ ਔਰ ਆਮ ਆਦਮੀ ਪਾਰਟੀ ਦੀ ਵੀ। ਹੁਣ ਸਾਰੀਆਂ ਸਰਕਾਰਾਂ ਇਹ ਦਾਅਵਾ ਕਰਦੀਆਂ ਨੇ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਬਹੁਤ ਵਧੀਆ ਇਲਾਜ ਪ੍ਰਬੰਧ ਦੇ ਰਹੇ ਹਾਂ, ਅਸੀਂ ਮੁਹੱਲਾ ਕਲੀਨਿਕ ਬਣਾਤੇ, ਅਸੀਂ ਜ਼ਿਲ੍ਹਾ ਪੱਧਰ ਤੇ ਬੜੇ ਸਰਕਾਰੀ ਵਧੀਆ ਹਸਪਤਾਲ ਬਣਾਏ ਨੇ। ਪਰ ਜਦੋਂ ਵੀ ਕੋਈ ਮੰਤਰੀ ਬਿਮਾਰ ਹੁੰਦਾ, ਕੋਈ ਵੱਡਾ ਅਫਸਰ ਬਿਮਾਰ ਹੁੰਦਾ, ਤਾਂ ਉਹ ਇਹਨਾਂ ਸਰਕਾਰੀ ਹਸਪਤਾਲਾਂ 'ਚ ਗਲਤੀ ਨਾਲ ਵੀ ਇਲਾਜ ਕਰਾਉਣ ਨਹੀਂ ਜਾਂਦਾ। ਕਿਉਂ? ਕਿਉਂਕਿ ਪਤਾ ਹੈ ਕਿ ਜੇ ਸਰਕਾਰੀ ਹਸਪਤਾਲ 'ਚ ਇਲਾਜ ਕਰਾਉਣ ਚਲੇ ਗਏ ਤਾਂ ਉੱਥੇ ਪ੍ਰਬੰਧ ਕੋਈ ਹੈ ਨਹੀਂ, ਮਾਰੇ ਜਾਵਾਂਗੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪਿਛਲੇ ਦਿਨਾਂ 'ਚ ਮੁੱਖ ਮੰਤਰੀ ਬਣਨ ਤੋਂ ਬਾਅਦ ਕਿੰਨੀ ਵਾਰ ਬਿਮਾਰ ਹੋਏ? ਲਗਭਗ ਹਰ ਵਾਰੀ ਉਹ ਪ੍ਰਾਈਵੇਟ ਹਸਪਤਾਲ 'ਚ ਦਾਖਲ ਦਾਖਲ ਹੋਏ। ਜਿੱਥੇ ਰਾਜਵੀਰ ਜਵੰਦਾ ਦਾਖਲ ਰਿਹਾ, ਇਸੇ ਫੋਰਟਿਸ ਹਸਪਤਾਲ ਦੇ ਵਿੱਚ ਆ ਹੜ੍ਹਾਂ ਦੇ ਦਰਮਿਆਨ ਵੀ ਮੁੱਖ ਮੰਤਰੀ ਦਾਖਲ ਰਹੇ ਆ। ਹੁਣ ਸਵਾਲ ਇਹ ਆ, ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਵੀ ਇਹ ਦਾਅਵਾ ਕਰਦੀ ਹੈ ਕਿ ਅਸੀਂ ਪੰਜਾਬ 'ਚ ਬਹੁਤ ਸੋਹਣੇ ਮੁਹੱਲਾ ਕਲੀਨਿਕ, ਬਹੁਤ ਸੋਹਣੀ ਇਲਾਜ ਇਲਾਜ ਕ੍ਰਾਂਤੀ ਕਹਿੰਦੇ ਅਸੀਂ ਲੈਣ ਦੀ, ਪਰ ਉਸ ਇਲਾਜ ਕ੍ਰਾਂਤੀ 'ਚ ਆਪਦਾ ਇਲਾਜ ਕਿਉਂ ਨਹੀਂ ਕਰਾਉਂਦੇ ਸਰਕਾਰੀ ਹਸਪਤਾਲਾਂ 'ਚ? ਹੁਣ ਗੱਲ ਕੱਲੀ ਆਮ ਆਦਮੀ ਪਾਰਟੀ ਦੀ ਨਹੀਂ, ਹੁਣ ਤੁਸੀਂ ਬੀਜੇਪੀ ਦੀ ਸਰਕਾਰ ਹਰਿਆਣੇ 'ਚ ਹੈ, ਉੱਥੋਂ ਦੇ ਸਰਕਾਰੀ ਹਸਪਤਾਲਾਂ 'ਚ ਉੱਥੇ ਬੀਜੇਪੀ ਵਾਲੇ ਇਲਾਜ ਨਹੀਂ ਕਰਾਉਂਦੇ। ਹੁਣ ਤੁਸੀਂ ਅੱਗੇ ਦੇਖੋ, ਪੰਜਾਬ ਜਦੋਂ ਬਾਦਲਾਂ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਪ੍ਰਕਾਸ਼ ਸਿੰਘ ਬਾਦਲ ਬਾਥਰੂਮ 'ਚ ਡਿੱਗ ਪਏ, ਚੂਲਾ ਕਰੈਕ ਹੋ ਗਿਆ, ਚੂਲਾ ਪਾਉਣ ਦੇ ਲਈ ਉਹ ਅਮਰੀਕਾ ਗਏ, ਇੱਥੋਂ ਨਹੀਂ ਸੀ ਪਵਾਇਆ, ਤੇ ਲੋਕਾਂ ਨੂੰ ਉਹ ਵੀ ਭਾਸ਼ਣ ਦਿੰਦੇ ਸੀ ਵੀ ਅਸੀਂ ਇਲਾਜ ਬਹੁਤ ਵਧੀਆ ਦੇ ਰਹੇ ਹਾਂ ਤੁਹਾਨੂੰ। ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਧਰਮ ਪਤਨੀ ਬੀਬੀ ਸੁਰਿੰਦਰ ਕੌਰ, ਉਹਨਾਂ ਨੂੰ ਕੈਂਸਰ ਹੋਇਆ, ਉਹਨਾਂ ਦਾ ਇਲਾਜ ਵੀ ਇੱਥੋਂ ਸਰਕਾਰੀ ਹਸਪਤਾਲ ਚੋਂ ਤਾਂ ਛੱਡੋ, ਪ੍ਰਾਈਵੇਟ 'ਚ ਵੀ ਨਹੀਂ ਇਹਨਾਂ ਨੇ ਕਰਾਇਆ, ਉਹਦਾ ਇਲਾਜ ਵੀ ਬਾਹਰੋਂ ਚੱਲਦਾ ਰਿਹਾ ਤੇ ਬਿੱਲ ਇੱਥੋਂ ਸਰਕਾਰੀ ਖਜ਼ਾਨੇ ਚੋਂ ਦਿੱਤੇ ਜਾਂਦੇ ਰਹੇ। ਕੈਪਟਨ ਅਮਰਿੰਦਰ ਮੁੱਖ ਮੰਤਰੀ ਰਹੇ ਪੰਜਾਬ ਦੇ, ਉਹ ਵੀ ਕਹਿੰਦੇ ਰਹੇ ਵੀ ਅਸੀਂ ਤੁਹਾਨੂੰ ਇਲਾਜ ਬਹੁਤ ਵਧੀਆ ਦੇ ਰਹੇ ਹਾਂ, ਬੜੇ ਸੋਹਣੇ ਹਸਪਤਾਲ ਬਣਾਏ ਨੇ, ਪਰ ਆਪਦੀ ਰੀੜ੍ਹ ਦੀ ਹੱਡੀ ਦਾ ਇਲਾਜ ਕਰਾਉਣ ਲਈ ਉਹ ਦੋ ਸਾਲ ਪਹਿਲਾਂ ਲੰਡਨ ਗਏ। ਕਹਿਣ ਦਾ ਭਾਵ ਇਹ ਬਿਲਕੁਲ ਕਲੀਅਰ ਕੱਟ ਗੱਲ ਹੈ ਕਿ ਇਹਨਾਂ ਨੂੰ ਆਪਦੇ ਹਸਪਤਾਲਾਂ ਤੇ ਕੋਈ ਯਕੀਨ ਨਹੀਂਗਾ। ਇਹਨਾਂ ਨੂੰ ਪਤਾ ਵੀ ਅਸੀਂ ਕੋਈ ਵਧੀਆ ਇਲਾਜ ਪ੍ਰਬੰਧ ਨਹੀਂ ਦੇ ਰਹੇ। ਇਹਨਾਂ ਨੂੰ ਪਤਾ ਕਿ ਜੇ ਅਸੀਂ ਆਪ ਉਸੇ ਹਸਪਤਾਲ 'ਚ ਇਲਾਜ ਕਰਾਇਆ ਜਿਹੜਾ ਸਰਕਾਰੀ ਹੈ ਤਾਂ ਅਸੀਂ ਮਾਰੇ ਜਾਵਾਂਗੇ। ਇਹ ਤਾਂ ਆਮ ਲੋਕਾਂ ਨੂੰ ਸਿਰਫ ਐਵੇਂ ਭਾਸ਼ਣ ਦੇਣ ਲਈ ਰੱਖਿਆ ਵੀ ਬਹੁਤ ਵਧੀਆ ਇਲਾਜ ਦੇ ਰਹੇ ਹਾਂ। ਹੁਣ ਜਿਹੜੇ ਮੁੱਦਾ ਉਠਾਇਆ ਐਨ ਜੀ ਓ ਵਾਲੇ ਸਤੀਸ਼ ਨੇ, ਕਈ ਸਾਰੇ ਚੈਨਲਾਂ ਤੇ ਤੁਸੀਂ ਸੁਣਿਆ ਹੋਣਾ, ਰਾਜਵੀਰ ਜਵੰਦੇ ਦੀ ਮੌਤ ਦਾ ਦੁੱਖ ਸਾਰਿਆਂ ਨੂੰ ਹੈ, ਮੈਨੂੰ ਵੀ ਬਹੁਤ ਆ, ਮੇਰਾ ਬਹੁਤ ਪਸੰਦੀਦਾ ਗਾਇਕ ਸੀਗਾ। ਮੈਂ ਉਹਨੂੰ ਇਸ ਤਰ੍ਹਾਂ ਸਿੱਧੇ ਰੂਪ 'ਚ ਕਦੇ ਨਹੀਂ ਜੱਫੀ ਪਾ ਕੇ ਮਿਲਿਆ, ਪਰ ਜਿਵੇਂ ਉਹਨੂੰ ਮਿਲੇ ਆ ਤਾਂ ਇੰਜ ਲੱਗਦਾ ਜਿਵੇਂ ਅੱਜ ਇੱਕ ਘਰ ਦਾ ਜੀ ਚਲਾ ਗਿਆ। ਪਰ ਹੁਣ ਸਵਾਲ ਇੱਥੇ ਆ ਕਿ ਸੱਚਮੁੱਚ ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚੜ੍ਹੀ ਇਲਾਜ ਪ੍ਰਣਾਲੀ ਨੇ ਇਲਾਜ ਨੂੰ ਵਪਾਰ ਨਹੀਂ ਬਣਾ ਦਿੱਤਾ?
ਕੀ ਮਰੀਜ਼ ਹਸਪਤਾਲਾਂ ਲਈ ਗਾਹਕ ਹੋਣਾ ਚਾਹੀਦਾ ਕਿ ਮਰੀਜ਼ ਹੋਣਾ ਚਾਹੀਦਾ? ਮਰੀਜ਼ ਹੋਣਾ ਚਾਹੀਦਾ। ਪਰ ਜਿੰਨੇ ਵੀ ਇਸ ਟਾਈਮ ਇਲਾਜ ਪ੍ਰਣਾਲੀ ਹੈ, ਮਰੀਜ਼ ਨੂੰ ਮਰੀਜ਼ ਨਹੀਂ ਗਾਹਕ ਸਮਝਿਆ ਜਾਂਦਾ, ਗਾਹਕ। ਤੇ ਗਾਹਕ ਜਿਹੜਾ, ਫਰਜ਼ ਕਰੋ ਕੋਈ ਦੁਕਾਨ ਪਾ ਕੇ ਬੈਠਾ, ਉਹਨੂੰ ਗਾਹਕ ਬਾਰ-ਬਾਰ ਆਏ ਤੇ ਤਾਂ ਫਾਇਦਾ ਕਿ ਇੱਕੋ ਵਾਰ ਗਾਹਕ ਨੂੰ ਜਲਦੀ ਉਹ ਉਹ ਚੀਜ਼ ਦੇ ਕੇ ਭੇਜ ਦੇ ਤਾਂ ਫਾਇਦਾ? ਉਹਨੂੰ ਤਾਂ ਤਾਂ ਹੀ ਫਾਇਦਾ ਜੇ ਬਾਰ-ਬਾਰ ਗਾਹਕ ਉਹਦੇ ਕੋਲ ਆਵੇ। ਤਾਂ ਇਹ ਜਿਹੜੀ ਮੌਜੂਦਾ ਇਲਾਜ ਪ੍ਰਣਾਲੀ ਹੈ, ਇਹ ਪੂੰਜੀਪਤੀਆਂ ਦੀ, ਇਹ ਮੁਨਾਫਾਖੋਰਾਂ ਦੀ ਇਲਾਜ ਪ੍ਰਣਾਲੀ ਹੈ। ਇਹਦੇ ਵਿੱਚ ਕਦੇ ਵੀ ਬੰਦੇ ਨੂੰ ਉਹ ਮੁਕੰਮਲ ਤੌਰ ਤੇ ਠੀਕ ਕਰਨਾ ਨਹੀਂ ਚਾਹਣਗੇ, ਇਹ ਮੇਰਾ ਵੀ ਦਾਅਵਾ, ਕਿਉਂਕਿ ਜਿਹੜਾ ਪ੍ਰੋਫਿਟ ਹੈ, ਜਿਹੜਾ ਮੁਨਾਫਾ, ਉਹ ਮੁੱਖ ਹੈ ਇਹਨਾਂ ਵਾਸਤੇ। ਜਿਵੇਂ ਦੁਕਾਨਾਂ ਵਾਲਿਆਂ ਵਾਸਤੇ, ਜਿਵੇਂ ਫੈਕਟਰੀ ਮਾਲਕਾਂ ਵਾਸਤੇ, ਉਦਯੋਗਪਤੀਆਂ ਵਾਸਤੇ ਮੁਨਾਫਾ, ਪ੍ਰੋਫਿਟ ਮੁੱਖ ਹੈ ਪੂਰੀ ਦੁਨੀਆ 'ਚ। ਹੁਣ ਤੁਸੀਂ ਦੇਖੋ, ਪੰਜਾਬ ਸਰਕਾਰ ਕਹਿੰਦੀ ਆ ਵੀ ਅਸੀਂ ਪੰਜਾਬ 'ਚ ਇਲਾਜ ਕ੍ਰਾਂਤੀ ਤੇ ਸਿੱਖਿਆ ਕ੍ਰਾਂਤੀ, ਦੋ ਕ੍ਰਾਂਤੀਆਂ ਲਿਆਂਦੀਆਂ। ਕਹਿੰਦੇ ਸਾਡਾ ਸਭ ਤੋਂ ਵੱਧ ਜ਼ੋਰ ਲੋਕਾਂ ਨੂੰ ਚੰਗੀ ਪੜ੍ਹਾਈ ਤੇ ਚੰਗਾ ਇਲਾਜ ਦੇਣ ਤੇ ਲੱਗਾ। ਮੈਂ ਤੁਹਾਡੇ ਤੋਂ ਪੁੱਛਦਾ, ਤੁਹਾਡੇ ਚੋਂ ਕਿੰਨੇ ਕੁ ਨੇ ਜਿਹੜੇ ਸਹਿੰਦੇ ਹੋਣ ਪਰ ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣਾ ਚਾਹੁੰਦੇ ਨੇ? ਇੱਥੋਂ ਤੱਕ ਜਿਹੜੇ ਸਰਕਾਰੀ ਅਧਿਆਪਕ ਨੇ, ਉਹ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾ ਕੇ ਰਾਜੀ ਨਹੀਂ, ਕਿਉਂਕਿ ਉੱਥੇ ਜਿਹੜੀਆਂ ਸਹੂਲਤਾਂ, ਜਿਹੜਾ ਇਨਫਰਾਸਟ੍ਰਕਚਰ ਸਰਕਾਰ ਨੇ ਦੇਣਾ, ਉਹ ਬਿਲਕੁਲ ਨਹੀਂ ਦਿੱਤਾ ਜਾ ਰਿਹਾ। ਮਾਸਟਰਾਂ ਦੀਆਂ ਡਿਊਟੀਆਂ ਉੱਤੋਂ ਉੱਤੋਂ ਬਿਆਨ ਦਾਗੀ ਰੱਖਦੇ ਨੇ ਵੀ ਕੋਈ ਗੈਰ ਵਿੱਦਿਅਕ ਕੰਮ ਮਾਸਟਰਾਂ ਤੋਂ ਨਹੀਂ ਲਿਆ ਜਾਊਗਾ, ਪਰ ਸਾਰੀਆਂ ਡਿਊਟੀਆਂ ਮਾਸਟਰਾਂ ਦੀਆਂ ਆ ਹੁਣ ਵੀ ਬੀਐਲਓ ਡਿਊਟੀਆਂ, ਹੋਰ ਡਿਊਟੀਆਂ ਆ, ਪਰਾਲੀ ਨੂੰ ਅੱਗ ਨਾ ਲੱਗੇ, ਇਹਦੇ ਤੇ ਵੀ ਮਾਸਟਰਾਂ ਦੀਆਂ ਡਿਊਟੀਆਂ ਲਾਈ ਬੈਠੀ ਭਗਵੰਤ ਮਾਨ ਸਰਕਾਰ, ਤੇ ਉੱਤੋਂ ਉੱਤੋਂ ਗੱਲਾਂ ਸਿੱਖਿਆ ਕ੍ਰਾਂਤੀ ਦੀਆਂ। ਵੇਖੋ, ਪ੍ਰਾਈਵੇਟ ਸਕੂਲ ਜਿਹੜੇ ਨੇ ਉਹ ਲਗਾਤਾਰ ਉਹ ਉਹ ਵੱਧਦੇ ਜਾ ਰਹੇ ਨੇ, ਸਰਕਾਰੀ ਘਟਦੇ ਜਾ ਰਹੇ ਨੇ। ਸਰਕਾਰੀਆਂ 'ਚ ਬੱਚੇ ਘਟਦੇ ਜਾ ਰਹੇ, ਪ੍ਰਾਈਵੇਟ 'ਚ ਵੱਧਦੇ ਜਾ ਰਹੇ ਨੇ। ਹੁਣ ਇਹਦੇ ਦੋਸ਼ੀ ਲੋਕ ਨਹੀਂ ਗੇ। ਕਈ ਵਾਰ ਘੱਟ ਮੱਤ ਵਾਲਾ ਬੰਦਾ ਇਹ ਕਹਿ ਦਿੰਦਾ ਅਸੀਂ ਫਿਰ ਗੁਨਾਹਗਾਰ ਹਾਂ, ਆਪਾਂ ਲੋਕਾਂ ਲੋਕ ਹੀ ਫਿਰ ਨੂੰ ਲੋਕਾਂ 'ਚ ਹੀ ਨੁਕਸ ਹੈ, ਆਪਾਂ ਸਰਕਾਰੀ 'ਚ ਕਿਉਂ ਨਹੀਂ? ਜਦੋਂ ਪਤਾ ਹੋਵੇ, ਫਰਜ਼ ਕਰੋ ਜਿਹੜਾ ਵੀ ਇਹ ਕਹਿੰਦਾ, ਮੈਂ ਉਹਨੂੰ ਪੁੱਛਦਾ ਵੀ ਜੇਕਰ ਉਹਨੂੰ ਪਤਾ ਹੋਵੇ ਵੀ ਇੱਕ ਰੇਹੜੀ ਆਹ ਲੱਗੀ ਤੇ ਇੱਕ ਉਹ ਲੱਗੀ ਤੇ ਆਹ ਰੇਹੜੀ ਦੇ ਉੱਪਰ ਜਿਹੜਾ ਮੈਂ ਸੇਬ ਲੈਣ ਲੱਗਾ ਉਹ ਸਾਰਾ ਗਲਿਆ ਤੇ ਇਹ ਚੰਗਾ ਮਾਲ ਹੀ ਹੈ ਨਹੀਂ ਰੇਹੜੀ ਤੇ, ਉੱਥੋਂ ਲਵੇਗਾ ਕਿ ਜਿਹੜੀ ਉੱਥੇ ਨਾਲ ਦੂਜੇ ਪਾਸੇ ਲੱਗੀ ਹੈ ਉੱਥੋਂ ਲਵੇਗਾ? ਹੁਣ ਆਪੇ ਇਹ ਤੁਸੀਂ ਸੋਚ ਲਿਓ। ਹੁਣ ਦੇਖੋ, ਜਦੋਂ ਕਿਸੇ ਦਾ ਜੀ ਬਿਮਾਰ ਹੁੰਦਾ, ਜਿਹਦੇ ਕੋਲ ਥੋੜਾ ਬਹੁਤ ਵੀ ਛੱਲੀ ਪੂਣੀ, ਘਰ ਘਾਟ, ਕੋਈ ਖੇਤ, ਕੋਈ ਕਿੱਲਾ ਹੈ, ਉਹ ਇਹ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਮੇਰਾ ਘਰ ਦਾ ਜੀ ਬਚੇ, ਜਿਵੇਂ ਰਾਜਵੀਰ ਜਵੰਦੇ ਦੇ ਘਰ ਪਰਿਵਾਰ ਵਾਲਿਆਂ ਨੇ ਚਾਹਿਆ। ਇਹਦਾ ਫਾਇਦਾ ਰੱਜ ਕੇ ਉਠਾਉਂਦੇ ਨੇ ਇਹ ਮੁਨਾਫਾਖੋਰੀ ਦਾ ਧੰਦਾ ਬਣਾਈ ਬੈਠੇ ਪ੍ਰਾਈਵੇਟ ਜਿਹੜੇ ਅਦਾਰੇ ਆ।
ਉਹ ਫਿਰ ਰੱਜ ਕੇ ਲੋਕਾਂ 'ਚ ਇਹ ਵੀ ਧਾਰਨਾ ਵੀ ਡਾਕਟਰ ਦੀ ਫੀਸ ਨਹੀਂ ਘੱਟ ਕਰੀਦੀ, ਤੇ ਫਿਰ ਉਹ ਇਹਦਾ ਰੱਜ ਕੇ ਫਾਇਦਾ ਉਠਾਉਂਦੇ ਨੇ। ਇੱਥੇ ਤਾਂ ਉਹਨਾਂ ਡਾਕਟਰਾਂ ਨੂੰ ਸਜ਼ਾਵਾਂ ਹੋ ਚੁੱਕੀਆਂ ਨੇ ਜਿਹੜੇ ਆਪਰੇਸ਼ਨ ਕਰਨ ਦੇ ਬਹਾਨੇ ਲੋਕਾਂ ਦੇ ਗੁਰਦੇ ਕੱਢ-ਕੱਢ ਕੇ ਵੇਚਦੇ ਰਹੇ, ਉਹਨਾਂ ਡਾਕਟਰਾਂ ਨੂੰ ਸਜ਼ਾਵਾਂ ਹੋਈਆਂ ਨੇ। ਡਾਕਟਰ ਬਹੁਤ ਵੱਡੀ ਚੀਜ਼ ਹੈ, ਡਾਕਟਰ ਬਹੁਤ ਮਹਾਨ ਚੀਜ਼ ਹੈ, ਡਾਕਟਰ ਨੂੰ ਰੱਬ ਦਾ ਦਰਜਾ ਵੀ ਦਿੱਤਾ ਜਾਂਦਾ ਤੇ ਇਹ ਸੱਚ ਵੀ ਹੈ। ਵੇਖੋ, ਪਰ ਜਦੋਂ ਕੁਝ ਡਾਕਟਰ ਮੁਨਾਫਾਖੋਰੀ 'ਚ ਅੰਨ੍ਹੇ ਹੋ ਕੇ ਕਸਾਈ ਬਣ ਜਾਣ ਤਾਂ ਫਿਰ ਕੀ ਹੋਵੇ? ਤਾਂ ਇਹਦੇ ਦੋਸ਼ੀ ਵੀ ਡਾਕਟਰ ਨਹੀਂ ਗੇ, ਮੌਜੂਦਾ ਰਾਜ ਪ੍ਰਬੰਧ ਸਾਡਾ ਸਿਸਟਮ ਦੋਸ਼ੀ ਹੈ। ਜੇਕਰ ਇੱਕ ਵਿਅਕਤੀ ਨੇ ਐਮ ਬੀ ਬੀ ਐਸ ਕਰਕੇ ਐਮ ਡੀ ਜਾਂ ਐਮ ਐਸ ਤੱਕ ਦੀ ਪੜ੍ਹਾਈ ਕਰਨੀ ਹੈ ਤਾਂ ਉਹਨੂੰ ਡੇਢ ਤੋਂ ਦੋ ਕਰੋੜ ਰੁਪਈਆ ਤੱਕ ਵੀ ਫੂਕਣਾ ਪੈਂਦਾ। ਤਾਂ ਫਿਰ ਇੰਨਾ ਇਨਵੈਸਟਮੈਂਟ ਕਰਕੇ ਫਿਰ ਉਹਨੂੰ ਇੰਜ ਲੱਗਦਾ ਕਿ ਹੁਣ ਕਮਾਇਆ ਜਾਵੇ, ਫਿਰ ਉਹ ਕਮਾਉਂਦਾ ਤੇ ਫਿਰ ਕਮਾਉਣ ਦੇ ਚੱਕਰ 'ਚ ਕਈ ਬਿਲਕੁਲ ਅੰਨ੍ਹੇ ਵੀ ਹੋ ਜਾਂਦੇ ਨੇ। ਹੁਣ ਜਿਹੜੇ ਸਵਾਲ ਇਹ ਜਿਹੜਾ ਸਤੀਸ਼ ਐਨ ਜੀ ਓ ਵਾਲਾ ਉਠਾ ਰਿਹਾ, ਉਹ ਪੰਜਾਬ ਸਰਕਾਰ ਤੋਂ ਜਵਾਬ ਮੰਗਦੇ ਨੇ। ਸਤੀਸ਼ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਇਹਦੇ ਤੇ ਕਾਨੂੰਨ ਬਣਾਏ ਵੀ ਵੈਂਟੀਲੇਟਰ ਦੇ ਉੱਪਰ ਜਿਹੜਾ ਬੰਦਾ ਪਾ ਲਿਆ ਫਿਰ ਉਹਨੂੰ ਠੀਕ ਕਰਨ ਦੀ ਗਰੰਟੀ ਹੋਏਗੀ। ਤੁਸੀਂ ਦੇਖੋ ਕਿੱਡੀ ਚਲਾਕੀ ਹੈ ਇਹ ਕਾਰਪੋਰੇਟਾਂ ਦੇ ਮੁਨਾਫਾਖੋਰੀ ਦੇ ਜਿਹੜੇ ਇਲਾਜ ਅਦਾਰੇ ਨੇ, ਉਹ ਕਿਵੇਂ ਚਲਾਕੀ ਕਰਦੇ ਨੇ। ਕਹਿ ਦਿੰਦੇ ਨੇ ਵੀ ਵੇਖੋ ਅਸੀਂ ਆਪਣੀ ਕੋਸ਼ਿਸ਼ ਕਰਾਂਗੇ ਤੇ ਪਰ ਵੀਹ ਪਰਸੈਂਟ ਜਿਹੜੀ ਹੈ ਨਾ ਉਹ ਕਿਸੇ ਸ਼ਕਤੀ ਦੇ ਹੱਥ ਹੈ, ਤਾਂ ਲੋਕ ਵਿਚਾਰੇ ਚੁੱਪ ਕਰ ਜਾਂਦੇ ਨੇ। ਅੱਛਾ, ਜੇ ਤੁਸੀਂ ਜੇ ਮੰਨ ਲਓ ਜੇ ਬੰਦਾ ਨਹੀਂ ਬਚਣਾ ਤਾਂ ਤੁਸੀਂ ਆਰਾਮ ਨਾਲ ਕਹਿ ਦੇਣਾ ਵੀ ਵੇਖੋ ਜੀ ਅਸੀਂ ਇਹ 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 ਹੁਣ ਉਹਦੇ ਹੱਥ ਸੀ ਤੇ ਇਸ ਕਰਕੇ ਨਹੀਂ ਬਚਿਆ, ਫਿਰ ਤੁਸੀਂ ਲੱਖਾਂ ਰੁਪਏ ਇਲਾਜ ਦੇ ਕਾਹਦੇ ਲਏ ਨੇ? ਬਹੁਤ ਸਾਰੇ ਬਾਹਰਲੇ ਦੇਸ਼ ਨੇ, ਚਾਈਨਾ ਸਾਡਾ ਗੁਆਂਢੀ ਮੁਲਕ ਹੈ, ਉੱਥੇ ਇਹ ਗੱਲ ਨਹੀਂ ਚੱਲਦੀ, ਉੱਥੇ ਲੋਕ ਅੰਧ ਵਿਸ਼ਵਾਸੀ ਨਹੀਂ, ਉੱਥੇ ਉਹ ਨਹੀਂ ਮੰਨਦੇ ਇਹ ਗੱਲ। ਉੱਥੇ ਉਹ ਕਹਿੰਦੇ ਆ ਡਾਕਟਰ ਨੂੰ ਪੁਖਤਾ ਤਰੀਕੇ ਨਾਲ ਦੱਸਣਾ ਪਊਗਾ ਕਿ ਕੀ ਕਾਰਨ ਰਿਹਾ। ਸਤੀਸ਼ ਐਨ ਜੀ ਓ ਵਾਲਾ ਕਹਿੰਦਾ ਹੈ, ਉਹ ਕਹਿੰਦਾ ਕਿ ਜਦੋਂ ਇਹਨਾਂ ਪ੍ਰਾਈਵੇਟ ਹਸਪਤਾਲਾਂ ਇਲਾਜ ਕਰਾਉਣ ਜਾਂਦੇ ਆ ਤਾਂ ਇਹ ਆ ਰਿਪੋਰਟਾਂ ਕਰ ਲੈਂਦੇ ਨੇ, ਟੈਸਟ ਲੈ ਲੈਂਦੇ ਨੇ ਤੇ ਰਿਪੋਰਟਾਂ ਜਿਹੜੀਆਂ ਨੇ ਉਹ ਮਰੀਜ਼ ਦੇ ਵਾਰਸਾਂ ਨੂੰ ਵਿਖਾਉਂਦੇ ਨਹੀਂ, ਉਹਨੂੰ ਫਾਈਲ ਚ ਲਾ ਕੇ ਆਪਦੇ ਕੋਲ ਅੰਦਰ ਹੀ ਡੰਪ ਕਰ ਲੈਂਦੇ ਨੇ ਤਾਂ ਕਿ ਇਹ ਕਿਸੇ ਬਾਹਰ ਹੋਰ ਡਾਕਟਰ ਨੂੰ ਨਾ ਵਿਖਾ ਲੈਣ। ਜਦੋਂ ਕਿ ਕਾਨੂੰਨ ਹੋਣਾ ਚਾਹੀਦਾ ਕਿ ਜਿਹੜੀਆਂ ਜਿਹੜੇ ਜਿਹੜੇ ਟੈਸਟ ਹੋਏ ਨੇ ਉਹ ਸਾਰੀਆਂ ਰਿਪੋਰਟਾਂ ਹਸਪਤਾਲ ਮਰੀਜ਼ ਦੇ ਵਾਰਸਾਂ ਨੂੰ ਇੱਕ ਇੱਕ ਕਾਪੀ ਉਹਨਾਂ ਦੀ ਦੇਵੇਗਾ ਬਾਰਾਂ ਘੰਟੇ ਦੇ ਅੰਦਰ, ਤਾਂ ਕਿ ਉਹ ਬਾਹਰ ਕਿਸੇ ਹੋਰ ਡਾਕਟਰ ਦੀ ਵੀ ਰਾਏ ਲੈ ਸਕੇ। ਪਰ ਸੱਚਮੁੱਚ ਸਤੀਸ਼ ਐਨ ਜੀ ਓ ਵਾਲੇ ਦੀ ਇਹ ਗੱਲ ਠੀਕ ਹੈ, ਇੰਜ ਇਹ ਕਰਦੇ ਨਹੀਂ ਗੇ। ਹੁਣ ਰਾਜਵੀਰ ਜਵੰਦੇ ਵਾਲੇ ਕੇਸ ਦੇ ਵਿੱਚ ਵੀ ਇੰਜ ਵਾਪਰਿਆ। ਲੋਕਾਂ ਨੂੰ ਕਿਹਾ ਗਿਆ ਤੁਸੀਂ ਅਰਦਾਸਾਂ ਕਰੋ, ਲੋਕ ਅਰਦਾਸਾਂ ਕਰਦੇ ਰਹੇ ਤੇ ਅਰਦਾਸਾਂ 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 ਤੇ ਸੁੱਖਣਾ ਦੇ ਵਿੱਚ ਬਹੁਤ ਸਾਰੇ ਸਵਾਲ ਅੱਜ ਉੱਠ ਰਹੇ ਨੇ। ਸਵਾਲ ਤਾਂ ਇੱਥੋਂ ਤੱਕ ਵੀ ਉੱਠ ਰਹੇ ਨੇ ਕਿ ਕੀ ਇਹ ਜਿਹੜੀਆਂ ਸੁੱਖਣਾ ਜਾਂ ਅਰਦਾਸਾਂ ਨੇ ਉਹ ਕੰਮ ਕਰ ਪਾਈਆਂ? ਕੁਝ ਲੋਕ ਕਹਿ ਰਹੇ ਨੇ ਕਿ ਸਾਡੇ ਤੋਂ ਅਰਦਾਸਾਂ ਕਰਨ 'ਚ ਗਲਤੀ ਰਹਿ ਗਈ ਹੋਣੀ ਹੈ। ਅਰਦਾਸਾਂ ਤਾਂ ਹਰ ਇੱਕ ਨੇ ਕਰੀਆਂ ਨੇ, ਹਰ ਇੱਕ ਤਰੀਕੇ ਦੀਆਂ ਕਰੀਆਂ ਨੇ, ਫਿਰ ਕਮੀ ਕਿੱਥੇ ਰਹਿ ਗਈ? ਅਸਲ ਕਹਾਣੀ ਕੀ ਹੈ? ਅਸਲ ਕਹਾਣੀ ਇਹ ਆ ਵੀ ਸਾਡੇ ਦੇਸ਼ ਦੀ ਇਲਾਜ ਪ੍ਰਣਾਲੀ ਅਜੇ ਬਿਲਕੁਲ ਮਾੜੀ ਹੈ ਤੇ ਜਿਹੜੇ ਜਿਹੜੇ ਪ੍ਰਾਈਵੇਟ ਹਸਪਤਾਲਾਂ ਵਾਲੇ ਜਿਨ੍ਹਾਂ ਕੋਲ ਪ੍ਰਬੰਧ ਹੈਗਾ ਵੀ ਹੈ, ਉਹ ਵੀ ਆਪਦੇ ਪ੍ਰੋਫਿਟ ਤੇ ਮੁਨਾਫੇ ਦੀ ਦੌੜ ਦੇ ਵਿੱਚ ਲੱਗੇ ਹੋਏ ਨੇ ਤੇ ਮਰੀਜ਼ ਨੂੰ ਉਹ ਗਾਹਕ ਕਸਟਮਰ ਸਮਝਦੇ ਨੇ, ਇਸ ਕਰਕੇ ਮਰੀਜ਼ਾਂ ਵੱਲ ਕੋਈ ਧਿਆਨ ਨਹੀਂ। ਇੱਥੇ ਦੋ ਸਵਾਲ ਵੱਡੇ ਹੋਰ ਵੀ ਨੇ। ਰਾਜਵੀਰ ਜਵੰਦਾ ਦੀ ਮੌਤ ਦਾ ਸਭ ਤੋਂ ਵੱਡਾ ਜ਼ਿੰਮੇਵਾਰ ਸਾਡਾ ਸਿਸਟਮ, ਸਾਡੀਆਂ ਸਰਕਾਰਾਂ, ਕਿਉਂਕਿ ਰਾਜਵੀਰ ਜਵੰਦੇ ਦੀ ਮੌਤ ਦਾ ਤਤਕਾਲੀ ਕਾਰਨ ਬਣੀਆਂ ਗਾਵਾਂ, ਅਵਾਰਾ ਪਸ਼ੂ। ਪਰ ਅਵਾਰਾ ਪਸ਼ੂ ਸੜਕਾਂ ਤੇ ਰੱਖਣ ਦੀ, ਛੱਡਣ ਦੀ, ਲੱਖਾਂ ਪਸ਼ੂ ਸੜਕਾਂ ਤੇ ਫਿਰਦੇ ਨੇ, ਇਹ ਜ਼ਿੰਮੇਵਾਰੀ ਕਿਹਦੀ ਹੈ? ਜਿਹੜੀਆਂ ਸਰਕਾਰਾਂ ਰੋਡ ਟੈਕਸ ਲੈਂਦੀਆਂ, ਜਿਹੜੀਆਂ ਸਰਕਾਰਾਂ ਟੋਲ ਟੈਕਸ ਲੈਂਦੀਆਂ, ਜਿਹੜੀਆਂ ਸਰਕਾਰਾਂ ਗਊ ਟੈਕਸ, ਗਊ ਸੈਸ ਲੋਕਾਂ ਨੂੰ ਬਿੱਲਾਂ 'ਚ, ਬਿਜਲੀ ਦੇ ਬਿੱਲਾਂ 'ਚ ਲੱਗ ਕੇ ਆਉਂਦਾ ਰਿਹਾ ਹੁਣ ਤੱਕ, ਉਹ ਲੈਂਦੀਆਂ, ਤਾਂ ਉਹਨਾਂ ਨੇ ਫਿਰ ਕਿਉਂ ਨਹੀਂ ਪ੍ਰਬੰਧ ਕੀਤਾ ਕਿ ਇਹਨਾਂ ਗਊਆਂ ਨੂੰ ਕਿਤੇ ਹੋਰ ਰੱਖਣ ਦਾ ਪ੍ਰਬੰਧ ਕਰ ਲਈਏ? ਸੋ ਇੱਥੇ ਨਾਕਾਮ ਕੌਣ ਹੈ? ਸਰਕਾਰਾਂ, ਸਿਸਟਮ, ਤੇ ਸਰਕਾਰਾਂ ਨੇ ਹੁਣ ਤੱਕ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਮੈਂ ਕਹੂੰਗਾ ਜਿੰਨੇ ਵੀ ਗਾਇਕ ਭਰਾ ਅੱਜ ਕਹਿ ਰਹੇ ਨੇ ਕਿ ਸਾਨੂੰ ਬੜਾ ਦੁੱਖ ਹੈ, ਗਾਇਕਾਂ ਨੂੰ ਲੋਕ ਉਹਨਾਂ ਦੇ ਪਿੱਛੇ ਬਹੁਤ ਲੱਗਦੇ ਨੇ, ਸੁਣਦੇ ਨੇ, ਪਿਆਰ ਕਰਦੇ ਨੇ, ਤਾਂ ਅੱਜ ਪੰਜਾਬ ਦੇ ਉਹਨਾਂ ਸਾਰੇ ਗਾਇਕਾਂ ਨੂੰ ਅੱਗੇ ਲੱਗ ਕੇ ਸਰਕਾਰਾਂ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ ਔਰ ਇਹਦੇ ਉੱਪਰ ਲਾਜ਼ਮੀ ਨੀਤੀ ਬਣਵਾ ਕੇ ਛੱਡਣੀ ਚਾਹੀਦੀ ਹੈ ਕਿ ਜੇ ਤੁਸੀਂ ਰੋਡ ਟੈਕਸ ਲੈਣਾ ਹੈ, ਟੋਲ ਟੈਕਸ ਲੈਣਾ ਹੈ, ਜੇ ਗਊ ਟੈਕਸ ਲੈਣਾ ਹੈ, ਤਾਂ ਫਿਰ ਇੱਕ ਵੀ ਗਾਂ, ਇੱਕ ਵੀ ਅਵਾਰਾ ਪਸ਼ੂ ਸੜਕਾਂ ਤੇ ਦਿਖਣਾ ਨਹੀਂ ਚਾਹੀਦਾ। ਫਿਰ ਸੜਕ ਸੁਰੱਖਿਆ ਫੁੱਲ ਹੋਣੀ ਚਾਹੀਦੀ ਹੈ। ਪਰ ਮੈਨੂੰ ਪਤਾ ਵੱਡੀ ਗਿਣਤੀ ਗਾਇਕਾਂ ਨੇ ਇੱਥੇ ਜ਼ੁਬਾਨ ਨਹੀਂ ਖੋਲ੍ਹਣੀ, ਕਿਉਂਕਿ ਸਰਕਾਰਾਂ ਦੇ ਨਾਲ ਯਾਰੀਆਂ ਦੋਸਤੀਆਂ ਪਾਲਣ ਦਾ ਜਿਹੜਾ ਚਾਅ, ਉਹ ਜ਼ੁਬਾਨ ਖੁੱਲ੍ਹਣ ਨਹੀਂ ਦਿੰਦਾ। ਗੀਤਾਂ ਦੇ ਵਿੱਚ ਬੜ੍ਹਕਾਂ ਮਾਰ ਕੇ ਕੁਝ ਨਹੀਂ ਹੋਣਾ। ਅੱਜ ਰਾਜਵੀਰ ਜਵੰਦਾ ਚਲਿਆ ਗਿਆ, ਕੱਲ੍ਹ ਨੂੰ ਕੋਈ ਹੋਰ ਹੀਰਾ ਜਾਊਗਾ ਔਰ ਰੋਜ਼ਾਨਾ ਦਰਜਨਾਂ ਸੈਂਕੜੇ ਐਕਸੀਡੈਂਟ ਭਾਰਤ ਦੇ ਵਿੱਚ ਗਊਆਂ ਤੇ ਅਵਾਰਾ ਪਸ਼ੂਆਂ ਦੇ ਨਾਲ ਹੋ ਰਹੇ ਨੇ। ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।